ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਸਿੱਖ ਵੈਲਫੇਅਰ ਫਾਊਂਡੇਸ਼ਨ ਧਾਰੀਵਾਲ ਦੇ ਲਾਗੇ ਜੋ, ਤੇ ਇਸ ਤਰ੍ਹਾਂ ਧਾਰੀਵਾਲ ਦੇ ਲਾਗੇ ਲਾਗੇ ਜੋ ਧਾਰੀਵਾਲ ਦੇ ਗੁਰਦੁਆਰਾ ਸਾਹਿਬ ਆ, ਲਾਗੇ ਲਾਗੇ ਦੀਆਂ ਇਲਾਕੇ ਦੀਆਂ ਸੰਗਤਾਂ, ਇਹਨਾਂ ਸਾਰਿਆਂ ਰਲ ਮਿਲ ਕੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਦਸਤਾਰ ਮਾਰਚ ਕੱਢਿਆ ਹੈ। ਇਹ ਗੁਰਦੁਆਰਾ ਨਾਨਕਪੁਰੀ ਤੋਂ ਸ਼ੁਰੂ ਹੋ ਕੇ ਗੁਰਦੁਆਰਾ ਸਿੰਘ ਸਭਾ ਰਣੀਆਂ, ਉੱਥੋਂ ਵਾਪਸੀ ਫਿਰ ਆ ਕੇ ਗੁਰਦੁਆਰਾ ਬੇਬੇ ਨਾਨਕੀ ਵਿਖੇ ਸਮਾਪਤੀ ਹੋਈ ਹੈ। ਬਹੁਤ ਉਤਸ਼ਾਹ ਨਾਲ ਬੱਚਿਆਂ ਨੇ, ਨੌਜਵਾਨਾਂ ਨੇ, ਬਜ਼ੁਰਗਾਂ ਨੇ, ਬੀਬੀਆਂ ਨੇ ਇਸ ਦਸਤਾਰ ਮਾਰਚ ਵਿੱਚ ਭਾਗ ਲਿਆ। ਬੀਬੀਆਂ ਨੇ ਨੀਲੀਆਂ ਅਤੇ ਪੀਲੀਆਂ ਚੁੰਨੀਆਂ ਆਪਣੇ ਸਿਰ 'ਤੇ ਲਈਆਂ ਅਤੇ ਗੱਭਰੂਆਂ ਨੇ, ਮੁੰਡਿਆਂ ਨੇ, ਬੰਦਿਆਂ ਨੇ ਪੀਲੀਆਂ ਅਤੇ ਨੀਲੀਆਂ ਦਸਤਾਰਾਂ ਸਜਾਈਆਂ, ਨਾਲ ਨੀਲੀਆਂ ਅਤੇ ਪੀਲੀਆਂ ਝੰਡੀਆਂ ਫੜ ਕੇ ਇਸ ਮਾਰਚ ਵਿੱਚ ਹਿੱਸਾ ਲਿਆ ਅਤੇ ਆਪਣੀ ਚੜ੍ਹਦੀ ਕਲਾ ਦੇ ਪ੍ਰਤੀਕ ਦੇ ਨਾਅਰੇ ਗਜਾਏ ਤੇ ਬੜੇ ਸ਼ਾਂਤ ਸੁਭਾਅ ਨਾਲ, ਬੜੇ ਉਤਸ਼ਾਹ ਨਾਲ ਇਸ ਵਿੱਚ ਭਾਗ ਲਿਆ। ਆਪ ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਇਹ ਜਾ ਰਹੇ ਨੇ ਲਾਈਨਾਂ ਦੇ ਵਿੱਚ, ਦੋ ਦੋ ਦੇ ਲਾਈਨਾਂ ਬਣਾਈਆਂ, ਬੜੇ ਆਰਾਮ ਦੇ ਨਾਲ ਸਾਰਾ ਇਹ ਸਾਰਾ ਸਾਰਾ ਇਹਨਾਂ ਨੇ ਅੱਜ ਕਵਰ ਕੀਤਾ। ਸਤਿਗੁਰ ਮਿਹਰ ਕਰਨ, ਆਪਣੀ ਕੌਮ ਦੀ ਚੜ੍ਹਦੀ ਕਲਾ ਕਰਨ। ਆਪ ਤੁਸੀਂ ਹੁਣ ਇਸ ਦਸਤਾਰ ਮਾਰਚ ਦੀਆਂ ਕੁਝ ਝਲਕੀਆਂ ਦੇਖ ਰਹੇ ਹੋ ਤੇ ਹੋਰ ਵੀ ਆਨੰਦ ਮਾਣੋ ਤੇ ਜੇ ਚੰਗੀਆਂ ਲੱਗਣ ਤੇ ਹੋਰ ਆਪਣੇ ਸੰਗਤਾਂ ਨੂੰ ਦੇਸ਼ ਵਿਦੇਸ਼ ਵਿੱਚ ਭੇਜੋ ਤਾਂ ਕਿ ਉਹਨਾਂ ਵਿੱਚ ਵੀ ਉਤਸ਼ਾਹ ਆਏ, ਦਸਤਾਰਾਂ ਸਜਾਉਣ। ਜਿਹੜੇ ਕੋਈ ਕੇਸਾਂ ਦੀ ਬੇਅਦਬੀ ਕਰਦੇ ਹਨ, ਉਹਨਾਂ ਤੱਕ ਵੀਡੀਓ ਜਾਏ, ਉਹ ਦਸਤਾਰਾਂ ਸਜਾਉਣ, ਆਪਣੇ ਕੇਸਾਂ ਦੀ ਬੇਅਦਬੀ ਕਰਨੀ ਬੰਦ ਕਰ ਦੇਣ, ਕਿਉਂਕਿ ਕੇਸ ਗੁਰੂ ਦੀ ਮੋਹਰ ਹਨ। ਇਸ ਕਰਕੇ ਦਸਤਾਰਾਂ ਸਜਾਉਣ। ਜਿਨ੍ਹਾਂ ਦਸਤਾਰਾਂ ਸਜਾਈਆਂ ਨੇ, ਉਹ ਅੰਮ੍ਰਿਤ ਛਕਣ। ਜਿਨ੍ਹਾਂ ਅੰਮ੍ਰਿਤ ਛਕਿਆ, ਉਹ ਸਤਿਗੁਰ ਮਿਹਰ ਕਰਨ, ਸਾਨੂੰ ਨਾਮ ਦੀਆਂ ਦਾਤਾਂ ਬਖਸ਼ਣ ਤੇ ਸਾਡੀ ਕੌਮ ਦੀ ਚੜ੍ਹਦੀ ਕਲਾ ਹੋਵੇ ਜੀ। ਸਭ ਦਾ ਧੰਨਵਾਦ। ਫਿਰ ਹੋਰ ਝਲਕੀਆਂ ਦੂਜੇ, ਇੱਕ ਤਾਂ ਪਹਿਲਾ ਰਾਊਂਡ, ਇੱਕ ਦੂਸਰੇ ਰਾਊਂਡ ਵਿੱਚ ਆਉਂਦਿਆਂ ਵਾਲੀਆਂ ਇਹ ਤੁਸੀਂ ਦੇਖ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸਾਰੀਐ, ਕਿਉ ਸਾਸ ਗਿਰਾਸ ਵਿਸਾਰੀਐ? ਕਿਉ ਸਾਸ ਗਿਰਾਸ ਵਿਸਾਰੀਐ? ਕਿਉ ਸਾਸ ਗਿਰਾਸ ਵਿਸਾਰੀਐ? ਸਤਿਗੁਰ ਆ ਕੇ ਸ਼ੀਸ਼ ਭੇਟ ਦਿਓ, ਸਤਿਗੁਰ ਆ ਕੇ ਸ਼ੀਸ਼ ਭੇਟ ਦਿਓ।
ਹਾਂਜੀ, ਹਾਂ, ਠੀਕ ਹੈ।
ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ। ਸਿੱਖ ਕਾ ਹੁਕਮ ਹੈ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਹੀ ਦਸਤਾਰ ਮਾਰਚ ਦੀ ਸਮਾਪਤੀ ਹੈ।
ਅਰਦਾਸ ਇੱਥੇ ਕਰ ਲਓ।
ਉਹੀ ਕਹਿਣੇ ਇੱਥੇ ਕਰ
ਸਤਿਗੁਰਾਂ ਦੇ ਦਰਬਾਰ ਦੇ ਅੰਦਰ ਲਾਵਾਂ ਫੇਰੇ ਹੋ ਰਹੇ ਹਨ, ਇਸ ਕਰਕੇ ਇੱਥੇ ਛੋਟੀ ਅਰਦਾਸ ਕਰਕੇ ਸਮਾਪਤੀ ਕੀਤੀ ਜਾਏਗੀ। ਇਹ ਮਹਾਰਾਜ ਦੇ ਮਾਨ ਨਿਸ਼ਾਨ।